ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀਓ, ਅੱਜ ਤੁਸੀਂ ਇੱਕ ਅਜਿਹੀ ਅਦਭੁਤ ਆਤਮਿਕ ਸਾਖੀ ਸੁਣਨ ਜਾ ਰਹੇ ਹਾਂ ਜੋ ਮਨੁੱਖ ਦੇ ਜੀਵਨ ਦਾ ਸਭ ਤੋਂ ਡੂੰਘਾ ਭੇਤ ਖੋਲ੍ਹਦੀ ਹੈ। ਇਹ ਸਾਖੀ Guru Nanak Dev Ji ਦੇ ਬਚਨ ਬਾਣੀ ਦੇ ਆਧਾਰ ਤੇ ਹੈ ਅਤੇ ਇਸ ਵਿੱਚ ਧਨ ਦੀ ਦੇਵੀ ਲੱਛਮੀ ਤੇ ਮਨੁੱਖ ਦੀ ਤਕਦੀਰ ਨੂੰ ਲਿਖਣ ਵਾਲੇ ਕਰਮ ਦੇਵਤੇ ਵਿਚਾਲੇ ਹੋਏ ਅਸਮਾਨੀ ਸੰਵਾਦ ਦੀ ਕਹਾਣੀ ਹੈ। ਕਹਿੰਦੇ ਹਨ ਕਿ ਇੱਕ ਵਾਰ ਦੋਵੇਂ ਦੇਵੀ ਦੇਵਤਿਆਂ ਵਿੱਚੋਂ ਇਹ ਤਰਕ ਵਿਤਰਕ ਚੱਲ ਪਿਆ ਕਿ ਮਨੁੱਖ ਦੇ ਜੀਵਨ ਤੇ ਸਭ ਤੋਂ ਵੱਧ ਅਸਰ ਕਿਸ ਦਾ ਹੈ, ਧਨ ਦਾ ਜਾਂ ਕਰਮ ਦਾ। ਲੱਛਮੀ ਕਹਿੰਦੀ ਸੀ ਕਿ ਜਿੱਥੇ ਉਹ ਪੈਰ ਰੱਖੇ ਉੱਥੇ ਅੰਧਕਾਰ ਚਾਨਣ ਬਣ ਜਾਂਦਾ ਹੈ, ਗਰੀਬ ਰਾਜੇ ਬਣ ਜਾਂਦੇ ਹਨ, ਤਾਕਤ, ਗੱਡੀਆਂ, ਮਹਿਲ, ਸਨਮਾਨ ਆ ਜਾਂਦਾ ਹੈ। ਉਸ ਦਾ ਗਰੂਰ ਸੀ ਕਿਉਂਕਿ ਜਗਤ ਧਨ ਨੂੰ ਰੱਬ ਤੋਂ ਵੀ ਵੱਧ ਪੂਜਦਾ ਹੈ। ਦੂਜੇ ਪਾਸੇ ਕਰਮ ਦੇਵਤਾ ਸ਼ਾਂਤ ਖੜ੍ਹੇ ਸਨ। ਉਹ ਕਹਿੰਦੇ ਸਨ, ਧਨ ਤਾਂ ਬਦਲਦਾ ਹੈ, ਪਰ ਕਰਮ ਮਨੁੱਖ ਦਾ ਨਸੀਬ ਹੀ ਨਹੀਂ, ਮਨੁੱਖ ਦਾ ਆਕਾਰ ਵੀ ਬਣਾਉਂਦੇ ਹਨ। ਜਿੱਥੇ ਚੰਗੇ ਕਰਮ ਉੱਥੇ ਚੜ੍ਹਦੀ ਕਲਾ, ਜਿੱਥੇ ਮੰਦੇ ਕਰਮ ਉੱਥੇ ਮਾਇਆ ਦੇ ਪਹਾੜ ਵੀ ਮਨੁੱਖ ਨੂੰ ਸੁੱਖ ਨਹੀਂ ਦੇ ਸਕਦੇ। ਇਹ ਗੱਲ ਸੁਣ ਕੇ ਲੱਛਮੀ ਦਾ ਗਰੂਰ ਹੋਰ ਵੱਧ ਗਿਆ। ਉਹ ਕਹਿੰਦੀ, ਫਿਰ ਚਲੋ ਇਹ ਮੈਦਾਨ ਅਸੀਂ ਧਰਤੀ ਤੇ ਹੀ ਤੈਅ ਕਰ ਲੈਂਦੇ ਹਾਂ। ਪਰਮਾਤਮਾ ਨੇ ਦੋਹਾਂ ਨੂੰ ਰੋਕਿਆ ਅਤੇ ਕਿਹਾ, ਤੁਹਾਡੇ ਵਿਚਾਰਾਂ ਦੀ ਸੱਚਾਈ ਨੂੰ ਅਸੀਂ ਇੱਕ ਪਰਖ ਨਾਲ ਜਾਣਾਂਗੇ। ਪਰਖ ਵਿੱਚ ਜਿੱਤੇਗਾ ਉਹ ਜੋ ਮਨੁੱਖ ਨੂੰ ਸੱਚਾ ਸੁੱਖ, ਚੈਨ, ਤਾਕਤ ਤੇ ਸਦਾ ਬਹਾਰ ਉੱਨਤੀ ਦੇਵੇਗਾ। ਦੋਵੇਂ ਇਹ ਚੁਣੌਤੀ ਸਵੀਕਾਰ ਕਰਦੇ ਹਨ। ਲੱਛਮੀ ਸਭ ਤੋਂ ਪਹਿਲਾਂ ਧਰਤੀ ਦੇ ਇੱਕ ਮਹਾਰਾਜ ਦੇ ਮਹਿਲ ਵਿੱਚ ਉਤਰਦੀ ਹੈ। ਮਹਿਲ ਸੋਨੇ ਦਾ ਚਮਕ ਰਿਹਾ ਸੀ। ਹਰ ਕੰਧ ਤੇ ਹੀਰੇ ਜਵਾਹਰ ਲੱਗੇ ਸਨ। ਸੱਤ ਹਜ਼ਾਰ ਸੈਨਿਕਾਂ ਦੀ ਫੌਜ ਤਿਆਰ ਸੀ। ਰਾਜਾ ਲਾਲਚ, ਤਾਕਤ ਤੇ ਹੰਕਾਰ ਦਾ ਪੁਜਾਰੀ ਸੀ। ਜਿਉਂ ਹੀ ਲੱਛਮੀ ਨੇ ਉਸ ਦੇ ਮੱਥੇ ਨੂੰ ਛੂਹਿਆ, ਰਾਜੇ ਦੇ ਖਜ਼ਾਨੇ ਇੱਕਦਮ ਦਸ ਗੁਣਾ ਵੱਧ ਗਏ। ਉਸ ਨੇ ਸੋਚਿਆ, ਹੁਣ ਤਾਂ ਮੇਰੇ ਬਰਾਬਰ ਕੋਈ ਨਹੀਂ। ਉਹ ਤੁਰੰਤ ਹੋਰ ਧਰਤੀ ਘੇਰਨ ਲੱਗਾ, ਲੋਕਾਂ ਨੂੰ ਦਬਾਉਣ ਲੱਗ ਪਿਆ। ਕਾਨੂੰਨ ਉਸ ਦੇ ਆਗਿਆਕਾਰ ਬਣ ਗਏ, ਪਰ ਲੋਕਾਂ ਦੇ ਦਿਲ ਉਸ ਤੋਂ ਦੂਰ ਹੁੰਦੇ ਗਏ। ਧਨ ਦਾ ਸਾਗਰ ਵਗਿਆ, ਪਰ ਰਾਜੇ ਦੇ ਦਿਲ ਵਿੱਚ ਬੇਚੈਨੀ ਦਾ ਸਮੁੰਦਰ ਬਣ ਗਿਆ।
ਰਾਤ ਨੂੰ ਉਹ ਡਰ ਵਿੱਚ ਸੌਂ ਨਹੀਂ ਸਕਦਾ ਸੀ। ਉਸ ਦੇ ਚਾਰੇ ਪਾਸੇ ਰੱਖੇ ਸੈਂਕੜੇ ਸੈਨਿਕ ਵੀ ਉਸ ਨੂੰ ਸੁਰੱਖਿਆ ਨਹੀਂ ਦੇ ਸਕਦੇ ਸਨ, ਕਿਉਂਕਿ ਉਸ ਦੇ ਦਿਲ ਦੇ ਅੰਦਰ ਦਾ ਚੋਰ ਲਾਲਚ ਉਸੇ ਨੂੰ ਖਾ ਰਿਹਾ ਸੀ। ਦੂਜੇ ਪਾਸੇ ਕਰਮ ਦੇਵਤਾ ਇੱਕ ਗਰੀਬ ਕਿਸਾਨ ਕੋਲ ਪਹੁੰਚਦੇ ਹਨ। ਕਿਸਾਨ ਫਟੇ ਹੋਏ ਕੱਪੜਿਆਂ ਵਿੱਚ, ਮਿੱਟੀ ਨਾਲ ਲਿਬੜੇ ਹੋਏ ਹੱਥਾਂ ਨਾਲ ਆਪਣੇ ਖੇਤ ਨੂੰ ਪਾਣੀ ਦੇ ਰਿਹਾ ਸੀ। ਉਸ ਦੀ ਰੋਜੀ ਘੱਟ ਸੀ, ਪਰ ਉਸ ਦੀ ਰੋਟੀ ਸੱਚਾਈ ਦੀ ਮਿਹਨਤ ਨਾਲ ਪੱਕਦੀ ਸੀ। ਕਰਮ ਦੇਵਤਾ ਨੇ ਉਸ ਦੇ ਮੱਥੇ 'ਤੇ ਹੱਥ ਰੱਖਿਆ। ਕਿਸਾਨ ਦੇ ਅੰਦਰ ਇੱਕ ਅਚਾਨਕ ਸ਼ਾਂਤੀ ਦਾ ਚਾਨਣ ਵਹਿਣ ਲੱਗ ਪਿਆ। ਉਸ ਰਾਤ ਉਹ ਹਲਕੀ ਪੇਟ ਅੱਧਾ ਹੀ ਭਰਿਆ ਸੀ, ਪਰ ਦਿਲ ਪੂਰਾ ਸੀ। ਉਸ ਦਾ ਚਿਹਰਾ ਚਮਕ ਰਿਹਾ ਸੀ। ਉਹ ਕਹਿੰਦਾ, ਹੇ ਵਾਹਿਗੁਰੂ, ਧੰਨ ਹੈ ਮੇਰੇ ਕਰਮ, ਜੋ ਮੈਂ ਮਿਹਨਤ ਕਰਦਾ ਹਾਂ, ਤੇਰੇ ਨਾਮ ਨਾਲ ਕੰਮ ਕਰਦਾ ਹਾਂ। ਪਰਮਾਤਮਾ ਨੇ ਦੋਵੇਂ ਨਤੀਜੇ ਵੇਖੇ। ਅਗਲੇ ਦਿਨ ਇੱਕ ਹੋਰ ਪਰਖ ਲਾਈ ਗਈ। ਲੱਛਮੀ ਨੂੰ ਕਿਹਾ ਗਿਆ ਕਿ ਰਾਜੇ ਤੋਂ ਅਸਥਾਈ ਦੂਰ ਹੋ ਜਾ ਅਤੇ ਕਰਮ ਦੇਵਤਾ ਨੂੰ ਕਿਹਾ ਕਿ ਕਿਸਾਨ ਤੋਂ ਕੁਝ ਸਮੇਂ ਲਈ ਅਦ੍ਰਿਸ਼ ਹੋ ਜਾਓ। ਜਿਉਂ ਹੀ ਲੱਛਮੀ ਰਾਜੇ ਤੋਂ ਦੂਰ ਗਈ, ਰਾਜੇ ਦਾ ਹੰਕਾਰ ਥਰਥਰਾਉਣ ਲੱਗ ਪਿਆ। ਉਸ ਨੇ ਲੋਕਾਂ ਤੋਂ ਮਦਦ ਮੰਗਣੀ ਚਾਹੀ, ਪਰ ਲੋਕ ਉਸ ਦਾ ਦਰਵਾਜ਼ਾ ਖੋਲ੍ਹਣ ਤੱਕ ਤਿਆਰ ਨਹੀਂ ਸਨ, ਕਿਉਂਕਿ ਰਾਜੇ ਨੇ ਕਦੇ ਕਿਸੇ ਨੂੰ ਪਿਆਰ ਨਹੀਂ ਦਿੱਤਾ ਸੀ। ਉਸ ਨੇ ਧਨ ਦੀ ਥਾਂ ਧੱਕਾ ਦਿੱਤਾ ਸੀ। ਲੋਕ ਉਸ ਨਾਲ ਨਹੀਂ, ਉਸ ਦੇ ਖਜ਼ਾਨੇ ਨਾਲ ਜੁੜੇ ਸਨ। ਧਨ ਗਿਆ, ਲੋਕ ਵੀ ਚਲੇ ਗਏ। ਰਾਜਾ ਰਾਤ ਨੂੰ ਰੋ ਰਿਹਾ ਸੀ, ਮੈਨੂੰ ਕਿਸੇ ਨੇ ਆਪਣਾ ਨਹੀਂ ਬਣਾਇਆ। ਉੱਧਰ ਕਿਸਾਨ ਜਦੋਂ ਕਰਮ ਦੇਵਤਾ ਦੂਰ ਹੋਏ, ਸਵੇਰੇ ਉੱਠ ਕੇ ਖੇਤ ਨੂੰ ਹਲ ਦਿੱਤਾ, ਬੀਜ ਪਾਈ। ਦੁੱਖ ਹੋਇਆ ਪਰ ਸ਼ੁਕਰ ਕੀਤਾ। ਉਹ ਕਹਿੰਦਾ, ਰੱਬ ਮੇਰੇ ਕਰਮ ਦੇ ਨਾਲ ਹੈ। ਉਸ ਦੇ ਸਰੀਰ ਨੂੰ ਥਕਾਵਟ ਸੀ, ਪਰ ਮਨ ਨੂੰ ਨਹੀਂ। ਉਹ ਹੱਸਦਾ, ਆਪਣੇ ਪਰਿਵਾਰ ਨਾਲ ਪ੍ਰੇਮ ਕਰਦਾ, ਨਾਮ ਜਪਦਾ। ਉਸ ਦੇ ਅੰਦਰ ਦੀ ਰੌਸ਼ਨੀ ਬਾਹਰ ਚਮਕ ਰਹੀ ਸੀ। ਪਰਮਾਤਮਾ ਨੇ ਹੱਸ ਕੇ ਕਿਹਾ, ਲੱਛਮੀ, ਤੂੰ ਤਾਕਤ ਹੈ, ਪਰ ਜਦ ਤੂੰ ਹੰਕਾਰ ਨਾਲ ਜੋੜੀ ਜਾਵੇ, ਮਨੁੱਖ ਨੂੰ ਡਿਗਾ ਦਿੰਦੀ ਹੈ। ਕਰਮ ਇਹ ਮਨੁੱਖ ਦਾ ਸੱਚਾ ਸਾਥੀ ਹੈ, ਇਹ ਨਹੀਂ ਛੱਡਦਾ, ਨਾ ਹੀ ਮੁੱਕਦਾ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਹਨ, ਕਰਮੀ ਆਵੇ ਕੱਪੜਾ, ਨਦਰੀ ਮੁਖੋ ਦਵਾਰ।
ਜਿਸ ਦੇ ਕਰਮ ਚੰਗੇ, ਉਹ ਧਨ ਨੂੰ ਰੱਬ ਦੀ ਦਾਤ ਸਮਝਦਾ ਹੈ, ਵਾਹਿਗੁਰੂ ਨੂੰ ਯਾਦ ਰੱਖਦਾ ਹੈ, ਲੋਕਾਂ ਦੀ ਸੇਵਾ ਕਰਦਾ ਹੈ। ਉਸ ਦੇ ਜੀਵਨ ਵਿੱਚ ਧਨ ਵੀ ਆਉਂਦਾ ਹੈ, ਇੱਜ਼ਤ ਵੀ, ਪਿਆਰ ਵੀ ਅਤੇ ਚੈਨ ਵੀ। ਇਹ ਸਾਖੀ ਦਾ ਅਸਲ ਰਾਜ ਇਹ ਹੈ ਕਿ ਧਨ, ਸ਼ੋਹਰਤ, ਤਾਕਤ ਇਹ ਸਭ ਬਾਹਰੀ ਚਮਕ ਹਨ, ਇਹ ਬਦਲ ਜਾਂਦੇ ਹਨ, ਪਰ ਕਰਮ ਇਹ ਮਨੁੱਖ ਦੀ ਅਸਲੀ ਪੂੰਜੀ। ਜੇ ਕਰਮ ਉਜਲੇ ਤਾਂ ਸਭ ਕੁਝ ਉਜਲਾ, ਜੇ ਕਰਮ ਮੈਲੇ ਤਾਂ ਸਾਰੇ ਮਹਿਲ ਵੀ ਕਾਲੇ ਪੈ ਜਾਂਦੇ ਹਨ। ਜਿੱਥੇ ਮਾਇਆ ਆ ਕੇ ਗੰਦਲੀ ਹੋ ਜਾਂਦੀ ਹੈ, ਉੱਥੇ ਕਰਮ ਸੁੱਚੇ ਕਰ ਦਿੰਦੇ ਹਨ। ਜਿੱਥੇ ਲੱਛਮੀ ਮਨੁੱਖ ਨੂੰ ਹੰਕਾਰ ਦੀ ਰਾਹ 'ਤੇ ਲੈ ਜਾਂਦੀ ਹੈ, ਉੱਥੇ ਕਰਮ ਮਨੁੱਖ ਨੂੰ ਨਿਮਰਤਾ, ਸੱਚਾਈ ਅਤੇ ਭਗਤੀ ਵਾਲੇ ਰਾਹ 'ਤੇ ਰੱਖਦੇ ਹਨ। ਹੁਣ ਇਹ ਕਹਾਣੀ ਇੱਕ ਹੋਰ ਮੋੜ ਲੈਂਦੀ ਹੈ। ਦੋਵੇਂ ਦੇਵੀ ਦੇਵਤਾ ਮਨੁੱਖਤਾ ਨੂੰ ਇਹ ਸਿੱਖਿਆ ਦੇਣ ਲਈ ਬੈਠਦੇ ਹਨ ਕਿ ਜੇ ਲੱਛਮੀ ਅਤੇ ਕਰਮ ਇਕੱਠੇ ਹੋ ਜਾਣ ਤਾਂ ਮਨੁੱਖ ਦੇ ਜੀਵਨ ਵਿੱਚ ਰੱਬ ਦੀ ਕਿਰਪਾ ਵਰ੍ਹਦੀ ਹੈ। ਧਨ ਵੀ ਚੰਗਾ, ਮਿਹਨਤ ਵੀ ਚੰਗੀ, ਦੁਨੀਆ ਵੀ ਚੰਗੀ। ਗੁਰੂ ਸਾਹਿਬ ਕਹਿੰਦੇ ਹਨ ਕਿ ਕਰਮ ਬਿਨਾਂ ਧਨ ਅੰਨ੍ਹਾ ਹੈ, ਧਨ ਬਿਨਾਂ ਕਰਮ ਬੇਅਸਰ। ਪਰ ਜਦੋਂ ਧਨ ਅਤੇ ਕਰਮ ਦੋਵੇਂ ਗੁਰੂ ਦੇ ਨਾਮ ਨਾਲ ਜੁੜ ਜਾਣ, ਮਨੁੱਖ ਸੱਚਮੁੱਚ ਰਾਜਾ ਬਣ ਜਾਂਦਾ। ਇਸ ਲਈ ਸਾਨੂੰ ਇਹ ਸਾਖੀ ਸਿਖਾਉਂਦੀ ਹੈ ਕਿ ਧਨ ਦੀ ਚਮਕ ਅੱਖਾਂ ਨੂੰ ਚਮਕਾਉਂਦੀ ਹੈ, ਪਰ ਕਰਮ ਦੀ ਚਮਕ ਰੂਹ ਨੂੰ ਚਮਕਾਉਂਦੀ ਹੈ। ਧਨ ਨਾਲ ਮਹਿਲ ਬਣਦੇ ਹਨ, ਪਰ ਕਰਮ ਨਾਲ ਘਰ ਵਸਦੇ ਹਨ। ਧਨ ਨਾਲ ਲੋਕ ਮਿਲਦੇ ਹਨ, ਪਰ ਕਰਮ ਨਾਲ ਆਪਣੇ ਮਿਲਦੇ ਹਨ। ਇਸ ਲਈ ਸੰਗਤ ਜੀਓ, ਗੁਰੂ ਨਾਨਕ ਸਾਹਿਬ ਜੀ ਦੀ ਇਹ ਅਮੋਲਕ ਸਿੱਖ ਨੂੰ ਦਿਲ ਵਿੱਚ ਵਸਾਓ। ਪਹਿਲਾਂ ਕਰਮ ਬਣਾਓ, ਫਿਰ ਧਨ ਆਪਣੇ ਆਪ ਆ ਜਾਵੇਗਾ। ਧਨ ਨੂੰ ਪਕੜ ਕੇ ਕਰਮ ਨਾ ਛੱਡੋ, ਜੀਵਨ ਹਨੇਰਾ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਸਾਰਿਆਂ ਦਾ।